ਅੱਧੀ ਰਾਤ ਦਾ ਵੇਲਾ ਹੈ, ਪੋਹ ਮਾਘ ਦੀਆਂ ਰਾਤਾਂ, ਇੱਕ ਦ੍ਰਿਸ਼ ਹੈ। ਆਓ ਮੇਰੇ ਨਾਲ ਨਾਲ ਚੱਲੋ ਤੇ ਅੱਖਾਂ ਬੰਦ ਕਰਕੇ ਜ਼ਰਾ ਸੋਚੋ ਕਿ ਕੀ ਬੀਤੀ ਹੋਏਗੀ ਉਸ ਵੇਲੇ। ਚਮਕੌਰ ਗੜ੍ਹੀ ਚੋਂ ਰਾਤ ਦੇ ਵੇਲੇ ਪਾਏ ਕਿਸੇ ਨੇ ਚਾਲੇ, ਚਾਰ ਚੁਫੇਰੇ ਝੱਖੜ ਸੀ, ਉੱਤੋਂ ਦਿਸਦਾ ਬੱਦਲ ਕਾਲੇ। ਮਾਛੀਵਾੜੇ ਜੰਗਲ ਦੇ ਵੱਲ ਘੱਦੀ ਜਾਏ ਵਹੀਰਾਂ, ਪੈਰਾਂ ਦੇ ਵਿੱਚ ਛਾਲੇ, ਚਮਕਣ ਜਾਮਾਂ ਲੀਰੋ ਲੀਰਾਂ। ਐਸਾ ਜ਼ੋਰ ਹਨੇਰੇ ਪਾਇਆ ਓ, ਐਸਾ ਜ਼ੋਰ ਹਨੇਰੇ ਪਾਇਆ, ਅੱਖੀਂ ਨਜ਼ਰ ਨਾ ਆਉਂਦਾ ਸੀ, ਪਰ ਹੋ ਕੇ ਬੇਫਿਕਰਾ ਰਾਹੀ ਅਗਾਂਹ ਹੀ ਤੁਰਿਆ ਜਾਂਦਾ ਸੀ। ਰਾਹੀ ਨਹੀਂ ਸੀ, ਕੌਣ ਸੀ ਉਹ? ਉਹ ਮਾਂ ਗੁਜਰੀ ਦਾ ਜਾਇਆ, ਜਿਸ ਨੇ ਹੱਸ ਕੇ ਦੇਸ਼ ਦੀ ਖਾਤਰ ਆਪਾ ਤੱਕ ਲੁਟਾਇਆ। ਜਾਂਦੇ ਜਾਂਦੇ ਰਾਹੀ ਦੇ ਇੱਕ ਪੈਰ ਨੂੰ ਠੇਡਾ ਲੱਗਾ, ਲੱਗਦਿਆਂ ਹੀ ਉਹ ਠਹਿਰਾ ਉੱਥੇ, ਰੁਕ ਗਿਆ ਉਹਦਾ ਅੱਗਾ। ਦਿਲ ਵਿੱਚ ਸੋਚੇ ਕੌਣ ਇਹੋ ਸੀ ਜਿਸ ਨੂੰ ਠੇਡਾ ਲੱਗਾ। ਤਦ ਬੈਠ ਜ਼ਮੀਂ ਤੇ ਇੱਧਰ ਉੱਧਰ ਹੱਥ ਮਾਰਿਆ ਸੱਚਾ। ਅਰਸ਼ਾਂ ਚੋਂ ਫਿਰ ਬਿਜਲੀ ਚਮਕੀ, ਚਾਨਣ ਸਾਰੇ ਛਾਇਆ। ਸੁੱਤਾ ਨੀਂਦ ਸਦਾ ਦੀ, ਕੋਈ ਉਸ ਨੂੰ ਨਜ਼ਰੀਂ ਆਇਆ। ਗੌਰ ਨਾਲ ਜਦ ਤੱਕਣ ਲੱਗਾ ਓ, ਗੌਰ ਨਾਲ ਜਦ ਤੱਕਣ ਲੱਗਾ, ਹੋਇਆ ਝੱਟ ਹਨੇਰਾ, ਚੰਗੀ ਤਰ੍ਹਾਂ ਵੇਖ ਨਹੀਂ ਸਕਿਆ ਰਾਹੀ ਉਸ ਦਾ ਚਿਹਰਾ। ਦਿਲ ਵਿੱਚ ਸੋਚੇ ਕੌਣ ਇਹੋ ਸੀ ਜੋ ਜੰਗਲ ਵਿੱਚ ਰੁਲਿਆ, ਕਿਸ ਦੀ ਖਾਤਰ ਇਸ ਦਾ ਹੋਸੀ ਖੂਨ ਜੰਗਲ ਵਿੱਚ ਰੁੜ੍ਹਿਆ। ਅਰਸ਼ਾਂ ਚੋਂ ਫਿਰ ਬਿਜਲੀ ਚਮਕੀ, ਬੱਧੀ ਕਿਸੇ ਪ੍ਰੀਤ ਦੀ, ਤਦ ਵੇਖੀ ਪਈ ਜ਼ਿਮੀਂ ਉੱਤੇ ਸੋਹਣੀ ਲੋਥ ਅਜੀਤ ਦੀ। ਚੱਕ ਕੇ ਲੋਥ ਅਜੀਤ ਦੀ ਤਾਈਂ ਉਹਨਾਂ ਛਾਤੀ ਨਾਲ ਲਗਾਇਆ, ਤਦ ਦੇ ਕੇ ਪਿਆਰ ਸਤਿਗੁਰ ਮੇਰੇ ਫਿਰ ਮੂੰਹ ਚੋਂ ਇਹ ਫੁਰਮਾਇਆ, ਅਜੀਤ ਤੇਰੀ ਇਸ ਲਾਸ਼ ਦੇ ਉੱਤੇ ਕਫਨ ਅਸੀਂ ਨਹੀਂ ਪਾਉਣਾ, ਜੰਗਲ ਦੇ ਵਿੱਚ ਰੁਲਦੀ ਰਹਿਸੀ, ਲਾਂਬੂ ਅਸੀਂ ਨੀ ਲਾਉਣਾ। ਜਿਉਂ ਜਿਉਂ ਲੋਥ ਅਜੀਤ ਤੇਰੀ ਜੰਗਲ ਦੇ ਵਿੱਚ ਰੁਲੇਗੀ, ਤਿਉਂ ਤਿਉਂ ਵਿਗੜੀ ਭਾਰਤ ਦੀ ਫਿਰ ਮੁੜ ਕੇ ਕਿਸਮਤ ਖੁੱਲੇਗੀ। ਐ ਪੁੱਤਰਾਂ ਵਾਲਿਓ, ਐ ਪੁੱਤਰਾਂ ਵਾਲਿਓ, ਝਾਤੀ ਮਾਰੋ, ਪੁੱਤਰ ਜੱਗ ਨਿਸ਼ਾਨੀ, ਪੁੱਤਰ ਜੱਗ ਨਿਸ਼ਾਨੀ। ਰੋਸ਼ਨ ਸਿੰਘ ਕਹੇ ਧੰਨ ਗੁਰੂ ਹੈ, ਧੰਨ ਤੇਰੀ ਕੁਰਬਾਨੀ, ਧੰਨ ਤੇਰੀ ਕੁਰਬਾਨੀ, ਧੰਨ ਤੇਰੀ ਕੁਰਬਾਨੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।